ਜੋਰਾਵਰ ਸਿੰਘ ਫਤੇ ਸਿੰਘ ਛੇਤੀ ਕਰੋ ਤੁਸੀਂ ਦੋਵੇਂ ਵੀਰ ਜੀ ਅਸੀਂ ਵੀ ਤੁਹਾਡੇ ਨਾਲ ਰਹਿਣਾ ਹੈ ਤੁਸੀਂ ਦਾਦੀ ਮਾਤਾ ਤੇ ਮਾਤਾ ਜੀ ਦੇ ਨਾਲ ਰਹੋ ਤੇ ਉਹਨਾਂ ਦਾ ਖਿਆਲ ਰੱਖੋ ਫਿਰ ਤੁਸੀਂ ਸਾਡੇ ਨਾਲ ਆ ਜਾਓ ਅਸੀਂ ਚਾਰੋਂ ਮਿਲ ਕੇ ਇਹਨਾਂ ਦਾ ਖਿਆਲ ਰੱਖਦੇ ਹਾਂ ਨਹੀਂ ਫਤੇ ਸਿੰਘ ਅਸੀਂ ਅਖੀਰਲੇ ਦਲ ਦੇ ਪਿੱਛੇ ਸਾਰਿਆਂ ਦੀ ਰਾਖੀ ਕਰਦੇ ਜਾਵਾਂਗੇ ਹੂੰ ਜਿੱਥੇ ਡੇਰਾ ਲਗਾਵਾਂਗੇ ਉੱਥੇ ਹੀ ਮਿਲਾਂਗੇ ਤੇ ਜੇ ਮਿਲਣਾ ਹੈ

O.